ਨਹੀਂ ਮੰਨਦੇ ਸਕੂਲੀ ਬੱਸਾਂ ਦੇ ਡਰਾਈਵਰ ਬੱਚਿਆਂ ਦੀ ਜਾਨ ਜੋਖਮ 'ਚ ਪਾ ਕੇ ਅਸੀਂ ਦੀ ਵਤੋਂ ਸਪੀਡ ਤੇ ਧੜਾਉਂਦੇ ਹਨ ਸਕੂਲੀ ਬੱਸਾਂ ਨਾ ਬੱਸਾਂ ਵਿੱਚ ਹੈਲਪਰ ਤੇ ਨਾ ਹੀ ਕੋਈ ਕੈਮਰਾ ਟ੍ਰੈਫਿਕ ਪੁਲਸ ਇਨਚਾਰਜ ਨੇ 6 ਕਿਲੋਮੀਟਰ ਪਿੱਛਾ ਕਰਕੇ ਢੇਰੀ ਸਕੂਲੀ ਬੱਸ ਬਹੁਤ ਸਾਰੀਆਂ ਸਕੂਲੀ ਬੱਸਾਂ ਆਪ ਤੁਸੀਂ ਦੇਖਾ ਹੋਵੇਗਾ ਕਿ ਡਰਾਈਵਰਾਂ ਦੀ ਅਨਗੈਲੀ ਕਾਰਨ ਦੁਰਘਟਨਾ ਦਾ ਸ਼ਿਕਾਰ ਹੁੰਦੀਆਂ ਹਨ ਅਤੇ ਸਕੂਲੀ ਬੱਸਾਂ ਦੇ ਡਰਾਈਵਰ ਬਾਜ ਨਹੀਂ ਹੁੰਦੇ ਤੇ ਬੱਚਿਆਂ ਦੀ ਜਾਨ ਨੂੰ ਜੋਖਮ ਵਿੱਚ ਪਾ ਕੇ ਪੂਰੀ ਸਪੀਡ ਵਿੱਚ ਬੱਸਾਂ ਧੜਾਉਂਦੇ ਹਨ ਜਿਹਾ ਹੀ ਮਾਮਲਾ ਗਰਤਾਸਪਤੀ ਬਪੇਹਲੀ ਨੇ ਗੋਲ ਦੇਖਣ ਨੂੰ ਮਿਲਿਆ ਜਿੱਥੇ ਕਿ ਇੱਕ ਸਕੂਲੀ ਬਸ ਦਾ ਡਰਾਈਵਰ ਬੱਸ ਨੂੰ ਅਸੀਂ ਦੀ ਵੱਟੋ ਸਪੀਡ ਨਾਲ ਦੌੜਾ ਰਿਹਾ ਸੀ ਜਿਸ ਉੱਪਰ ਟ੍ਰੈਫਿਕ ਇੰਚਾਰਜ ਕਰਤਾ ਸਤਨਾਮ ਸਿੰਘ ਦੀ ਨਜ਼ਰ ਪਈ ਅਤੇ ਉਹਨਾਂ ਨੇ ਪਿੱਛਾ ਕਰਕੇ ਬੱਸ ਨੂੰ ਠਹਿਰਿਆ ਅਤੇ ਬੱਸ ਡਰਾਈਵਰ ਨੂੰ ਚੇਤਾਵਨੀ ਦਿੱਤੀ ਕਿ ਉਹ ਬੱਚਿਆਂ ਦੀ ਜਾਨ ਨੂੰ ਜੋਖਮ ਵਿੱਚ ਜਿਹਾ ਕਰ ਰਿਹਾ ਹੈ ਅਤੇ ਉਸ ਨੂੰ 7000 ਰੁਪਏ ਤੱਕ ਦਾ ਜੁਰਮਾਨਾ ਵੀ ਕੀਤਾ ਗਿਆ ਇਹ ਅਸੀਂ ਇੰਚਾਰਜ ਸਤਨਾਮ ਸਿੰਘ ਨੇ ਦੱਸਿਆ ਕਿ ਬੱਸ 80 ਤੋਂ ਵੱਧ ਸਪੀਡ ਵਿੱਚ ਜਾ ਰਹੀ ਸੀ ਅਤੇ ਨਾ ਹੀ ਕੋਈ ਉਸ ਦਾ ਹੈਲਪਰ ਸੀ ਇਸ ਕਾਰਨ ਉਸ ਨੂੰ 7000 ਰੁਪਏ ਦਾ ਜੁਰਮਾਨਾ ਕੀਤਾ ਹੈ ਮੋਹਨਦੀਪ ਇਹ 80 ਤੋਂ ਤਾਂ ਆ ਰਹੀ ਹੈ ਸਪੀਡ ਦਾ 80 ਦੀ ਸਪੀਡ ਤੋਂ ਉੱਪਰ ਆ ਰਹੀ ਸੀ ਕਿਉਂਕਿ ਅਸੀਂ 80 ਤੇ ਆ ਰਹੇ ਸੀ ਆਪਣੀ ਗੱਡੀ ਤੇ ਇਹਨੂੰ ਰੋਕਣ ਵਾਸਤੇ ਵੀ ਇੰਨੀ ਤੇਜ਼ ਕਿਉਂ ਜਾ ਰਹੀ ਹੈ ਇਹ ਸਾਡੇ ਕੋਲ ਨਹੀਂ ਰੁਕੀ ਬਾਈਪਾਸ ਤੋਂ ਲੱਗੇ ਸੀ ਤੇ ਆ ਬੱਬੇ ਵਾਲੀ ਨਹਿਰ ਤੋਂ ਅੱਗੇ ਆਣ ਕੇ ਆਪਾਂ ਇਹਨੂੰ ਜਿਹੜਾ ਹੈ ਰੋਕਿਆ ਉਹ ਵੀ ਇਹਦੇ ਅੱਗੇ ਇੱਕ ਟਰਾਲੀ ਆ ਗਈ ਤੇ ਫੇਰ ਇਹਦੀ ਬ੍ਰੇਕ ਵੱਜੀ ਆਓ ਇਹਦੇ ਅੰਦਰ ਦੇਖਨੇ ਕੀ ਹੈ ਤੇਰੇ ਨਾਲ ਐਦਰਾ ਆਹ ਛੋਟੇ ਛੋਟੇ ਬੱਚੇ ਨੇ ਇਹਦੇ ਵਿੱਚ ਕੋਈ ਲੇਡੀ ਹੈਲਪਰ ਨਹੀਂ ਹੈਗਾ ਕੋਈ ਜੈਰ ਹੈਲਪਰ ਨਹੀਂ ਹੈਗਾ ਇਹ ਆਪਣੀ ਵਾਰੀ ਇਹਦੀ ਜਦੋਂ ਮਰ ਗਈ ਕੋਈ ਖੋਲ ਕੇ ਤੇ ਭਾਵੇਂ ਬੱਚਾ ਥਲੇ ਡਿੱਗ ਜੇ ਪੱਖਾ ਇਹਦੇ ਵਿੱਚ ਕੋਈ ਨਹੀਂ ਹੈਗਾ ਕੈਮਰਾ ਇਹਦੇ ਵਿੱਚ ਕੋਈ ਨਹੀਂ ਹੈਗਾ ਨਾ λεडियाਲ ਪਰਨਾ ਜੈਂਸਰ ਇਹ ਇਕੱਲਾ ਹੀ ਹੈ ਐਦਰਾ ਇਹਦੇ ਵਿੱਚ ਸਪੀਡ ਮੈਟਰ ਲੱਗਾ ਹੁੰਦਾ ਇੱਕ ਜਿਹੜਾ 50 ਦੀ ਸਪੀਡ ਤੋਂ ਉੱਪਰ ਨਹੀਂ ਜਾਣ ਦਿੰਦਾ ਉਹ ਹੈਗਾ ਨਹੀਂ ਹੈਗਾ ਤਾਂ ਹੀ ਜੇ ਨਹੀਂ ਹੈਗਾ ਤਾਂ ਹੀ ਤਾਂ ਸਿੱਧਾ ਜਾ ਰਿਹਾ ਤੂੰ ਤੇ ਹੁਣ ਇਹ ਬੱਚਾ ਜਿਹੜਾ ਆਪਣੀ ਮਰਜ਼ੀ ਨਾਲ ਕੋਈ ਤੂੰ ਇਹਨਾਂ ਨੂੰ ਭਾਵੇਂਗਾ ਕਿ ਤਾ ਤੂੰ ਗੱਡੀ ਚਲਾਵੇਂਗਾ ਅੱਧੇ ਨੂੰ ਮੂਵ ਕਰਕੇ ਗੱਲ ਤੂੰ ਬੱਚਿਆਂ ਨੂੰ ਆਪੋ ਆਪਣੀ ਥਾਈ ਭਾਵੇਂਗਾ ਜਾਂ ਗੱਡੀ ਚਲਾਵੇਂਗਾ ਇਹ ਕੰਮ ਹੀ ਕਰੇਗਾ ਨਾ ਤੇ ਹੈਲਪਰ ਹੋਣਾ ਜ਼ਰੂਰੀ ਹੈ ਕਿ ਨਹੀਂ ਇੱਧਰ ਦੱਸ ਮੈਨੂੰ ਜ਼ਰੂਰੀ ਹੈ ਹਾਂਜੀ ਹੈਲਪਰ ਹੋਣਾ ਜ਼ਰੂਰੀ ਆਪੇ ਕਹਿੰਦਾ ਹੈਲਪਰ ਹੋਣਾ ਜ਼ਰੂਰੀ ਹੈ ਕੈਮਰਾ ਨਹੀਂ ਹੈਗਾ ਤੇ ਜਿਹੜਾ ਮਰਜ਼ੀ ਬੱਚਾ ਜਿਹੜਾ ਇਹਦੀ ਕੋਈ ਡੋਰ ਖੋਲੇ ਤੇ ਜਲਦੀ ਤੋਂ ਭਾਵੇਂ ਥੱਲੇ ਡੇਪੇ ਨਾ ਇਹਦੇ ਕੋਲ ਨਾ ਇਹਦੇ ਕੋਲ ਲਾਇਸੈਂਸ ਨਾ ਇਹਦੇ ਕੋਲ ਕੋਈ ਹੋਰ ਕਾਗਜ਼ ਹੈ। ਇਛਾ ਕਰਕੇ ਇੱਕ ਸਕੂਲੀ ਬੱਸ ਫਰੀ ਹੈ ਕੀ ਮਾਮਲਾ ਹੈ? ਉਹ ਕੋਈ ਮਾਮਲਾ ਨਹੀਂ ਜੀ ਅਸੀਂ ਨਾ ਖੜੇ ਸੀਗੇ ਔਜਲਾ ਬਾਈਪਾਸ ਉਥੋਂ ਦੀ ਬੱਸ ਗਈ ਬਹੁਤ ਤੇਜ਼ ਅਸੀਂ ਉਹਦੇ ਮਗਰ ਆਪਣੀ ਗੱਡੀ ਲਈ ਵੀ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਕਿਉਂ ਗਈ ਹੈ? ਪਰ ਅਸੀਂ ਆਪਣੀ ਗੱਡੀ ਜਿਹੜੀ ਸਾਡੀ 80 85 80 85 ਦੇ ਜਾ ਰਹੀ ਸੀ ਤੇ ਉਹ ਸਾਨੂੰ ਫਿਰ ਵੀ ਨਹੀਂ ਸਾਡੇ ਕੋ ਫੜੀ ਗਈ ਉਹ ਬੱਬੇ ਵਾਲੀ ਨਹਿਰ ਤੋਂ ਅਗਲੇ ਪਾਸੇ ਜਾ ਕੇ ਉਹਦੇ ਅੱਗੇ ਇੱਕ ਟਰਾਲੀ ਆਈ ਫਿਰ ਉਹਦੀ ਬ੍ਰੇਕ ਵੱਜੀ ਤੇ ਫਿਰ ਸਾਡੇ ਉੱਪਰ ਆਈ ਤਾਂ ਉਹ ਅਹੀਂ ਇਹ ਮਤਲਬ ਜਿਹੜਾ ਉਹਦਾ ਚਲਾਨ ਤਾਂ ਕੀਤਾ ਭਈ ਉਹ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਜਿਹੜੀ ਕਿ ਇਹ 50 ਕਿਲੋਮੀਟਰ ਦੀ ਸਪੀਡ ਤੋਂ ਵੱਧ ਨਹੀਂ ਭਜਾਣੀ ਚਾਹੀਦੀ ਕਿੰਨੇ ਬੱਚੇ ਸੀ ਔਰ ਕਿੰਨੀ ਸਪੀਡ ਤੇ ਸੀ ਉਹ ਮਤਲਬ 80 ਕਿਤੇ ਅਹੀਂ ਹੀ ਤੇ ਤੁਸੀਂ ਅੱਗੇ ਲਾ ਲੋ ਹਿਸਾਬ ਆਪੇ 90 ਦੇ ਕ੍ਰੀਬ 80 85 85 90 ਦੇ ਵਿੱਚ ਵਿੱਚ ਹੋਊਗੀ ਕਿੰਨੇ ਬੱਚੇ ਬੱਚੇ ਦੇ ਕਪੈਸਿਟੀ ਤੇ ਠੀਕ ਸੀ ਕਾਗਜ਼ਾਤ ਵੀ ਇਹ ਪੂਰੇ ਸੀ ਪਰ ਪਲਾਸੋ ਦੇ ਕੋਲੋਂ ਇਹ ਵਿੱਚ ਉਹਦੇ ਕੈਮਰਾ ਨਹੀਂ ਸੀ ਹੈਗਾ ਤਾਂ ਇੱਕ ਹੈਲਪਰ ਨਹੀਂ ਸੀ ਕੋਈ ਵੀ ਨਾ ਲੇਡੀ ਨਾ ਜੈਂਟਸ ਜਦੋਂ ਕਿ ਤੁਹਾਨੂੰ ਪਤਾ ਬੱਚੇ ਜਿਹੜੇ ਸਰਾਤੀ ਹੁੰਦੇ ਨੇ ਤੇ ਇਹ ਆਪਣੇ ਆਪ ਬਾਰੀ ਖੋਲ ਕੇ ਵੀ ਮਤਲਬ ਗੰਭਸਾ ਹੋ ਸਕਦੇ ਆ ਤੇ ਡਰਾਈਵਰ ਨੇ ਤੇ ਸਿਰਫ ਗੱਡੀ ਚਲਾਨੀ ਆ ਨਾ ਉਹ ਮਗਰ ਤੇ ਇਹਨਾਂ ਖਿਆਲ ਰੱਖ ਸਕਦਾ ਉਹ ਸੇਫਟੀ ਵਾਲਿਆਂ ਨੇ ਇਹ ਗੱਲ ਦਿੱਤੀ ਗਈਆਂ ਸੀ ਕਿ ਸਕੂਲੀ ਬੱਚਾ ਵਿੱਚ ਇਹ ਜਿਹੜੇ ਰੈਗੂਲੇਟਰ ਨੂੰ ਗਏ ਜਾਣੇ ਚਾਹੀਦੇ ਐ 50 ਸਪੀਡ ਤੋਂ ਨਹੀਂ ਵਧਣਾ ਹਾਂ ਉਹ ਹੈਗਾ ਸੀ ਉਹ ਹੈ ਨਹੀਂ ਉਹਦਾ ਵੀ ਚਲਾਨ ਕੀਤਾ ਕਿੰਨਾ ਚਲਾਨ ਕੀਤਾ ਗਿਆ ਚਲਾਨ ਉਹਨੂੰ ਇਹ ਮਸ਼ੀਨ ਦੇ ਵਿੱਚ ਹੀ ਪੈਸੇ ਆਪੇ ਹੀ ਤੈਅ ਹੋ ਜਾਂਦੇ ਨੇ 7000 ਰੁਪਏ ਦਾ ਚਲਾਨ ਹੋਇਆ ਉਹਦਾ ਡਰਾਈਵਰ ਨੂੰ ਕੋਈ ਵਾਦੀ ਹੋਈ ਦਿੱਤੀ ਗਈ ਐ ਡਰਾਈਵਰ ਨੂੰ ਹਾਂ ਐਕਟ ਕੀਤਾ ਗਿਆ ਹਾਂ ਮਾਲਕਾਂ ਨਾਲ ਗੱਲ ਕੀਤੀ ਉਹਨਾਂ ਨੂੰ ਸਮਝਾਇਆ ਇਹਦਾ ਵੀ ਅੱਗੇ ਤੋਂ ਏਦਾਂ ਨਹੀਂ ਹੋਣਾ ਚਾਹੀਦਾ ਤੇ ਲਗਾਤਾਰ ਚੱਲੀ ਰਹੇਗੀ ਸਕੂਲੀ ਬਾਤ ਲਗਾਤਾਰ ਜਾਰੀ ਰਹੇਗੀ ਸਾਡੇ ਜਿਹੜੇ ਸੈਮੀਨਾਰ ਨੇ ਸਕੂਲਾਂ 'ਚ ਲੱਗਦੇ ਐ ਉਹ ਇਹਨਾਂ ਨੂੰ ਸਾਰਾ ਕੁਝ ਦੱਸੀਦਾ ਡੀਸੀ ਸਾਹਿਬ ਦੇ ਦਫ਼ਤਰ ਤੋਂ ਵੀ ਜਿਹੜੀ ਇੱਕ ਟੀਮ ਹੈਗੀ ਆ ਉਹ ਵੀ ਜਾਣਦੀ ਆ ਸਾਰੇ ਸਕੂਲਾਂ ਦੇ ਵਿੱਚ ਸਾਰਾ ਇਹਨਾਂ ਨੂੰ ਸਮਝਾਉਂਦੇ ਆ ਪਰ ਇਹ ਡਰਾਈਵਰ ਜਿਹੜੇ ਆ ਇਹ ਆਪਣੀ ਮਰਜ਼ੀ ਕਰਦੇ ਆ